भारतनगर में रहने वाली एक बुजुर्ग महिला, उनकी बेटी और उसकी दो बच्चियां, जिनकी उम्र 9 साल और 12 साल है, उनकी आंखों में खुशी के उस समय आंसू आ गए जब उन्हें उनका घर वापस मिला। जानकारी के मुताबिक इन बुजुर्ग महिला, उसकी बेटी और उसकी बच्चियां जो जिस घर में रहती थी, उस घर पर बैंक के लोन के रूप में 4 लाख रुपए की राशि जो थी वो बकाया के रूप में खड़ी थी। लोन ना चुका पाने की सूरत में बैंक ने उनका घर उनसे छीन लिया और वह बेसहारा हो गई। लेकिन इसी मोहल्ले में रहने वाले रिटायर पटवारी जोगिंदर सिंह ने उन्हें अपने घर में आश्रय दिया और मोहल्ला वासियों ने मिलजुल कर उनके जीवन यापन के लिए यथासंभव सहयोग दिया ताकि वो उनका जीवन सहज कर सके। लेकिन आज शहर के व्यापारिक एवं सामाजिक संस्थाओं के 32 प्रतिनिधियों ने बैंक की बनती राशि को वापस करके उनका घर उन्हें वापस दिलाया, जिसके चलते वे जब घर में दाखिल हुई तो उनके आंखों से खुशी के आंसू टपक पड़े। इस संबंध में जानकारी देते हुए सतीश महेंद्रू ने बताया कि उन्होंने एक वीडियो देखी थी और उस वीडियो में ये बुजुर्ग महिला, उनकी बेटी और दोनों बच्चियां घर से बाहर वो रो रही थी। उन्होंने कहा कि उनकी इस दशा को देखते हुए शहर के सामाजिक व व्यापारिक प्रतिनिधियों ने मिलकर के 4 लाख रुपए की राशि को इकट्ठा किया, जिनमें एलआर सोढी, सतीश महेंद्रू, मनप्रीत सिंह साहनी, चाचा वेद प्रकाश, डॉक्टर तरसेम सिंह, राजेश शर्मा, दीपिंदर मिंटू के साथ साथ अन्य प्रतिनिधि शामिल थे, जिन्होंने बनती हुई इस राशि को बैंक के हवाले किया और इस परिवार को उनकी छत वापस दिलाई। उन्होंने कहा कि इसके लिए वो जिला प्रशासन और कैबिनेट मंत्री लालचंद कटारू का हार्दिक धन्यवाद करते हैं, जिन्होंने इस काम के लिए उन्हें सहयोग दिया। उन्होंने कहा कि बैंक से लाखों का कर्ज लेकर दो बच्चियों की मां उन्हें छोड़कर चली गई और उनका पिता भी घर में नहीं आता है। दोनों छोटी बच्चियों की बुआ और दादी उनका भरण पोषण कर रही हैं, लेकिन आर्थिक हालात ठीक न होने की सूरत में बैंक ने लोन राशि को वसूल करने के लिए उनसे उनका घर छीन लिया और जिससे 32 प्रतिनिधियों के सहयोग से आज उनकी छत उन्हें वापस मिली।
ਦੀ ਜਿਹੜੀ ਰੂਪਰੇਖਾ ਨਾ ਜੀ ਇਸ ਮਕਾਨ ਦੀ, ਇਹ ਤੁਹਾਡੇ ਮੀਡੀਆ ਔਰ ਪ੍ਰਿੰਟ ਮੀਡੀਆ ਰਾਹੀਂ ਇੱਕ ਵੀਡੀਓ ਵਾਇਰਲ ਹੋਈ ਸੀ, ਜਦੋਂ ਨਵਰਾਤਰਿਆਂ ਤੋਂ ਕੁਝ ਦਿਨ ਬਾਅਦ ਲੋਕ ਕੰਜਕਾਂ ਦਿੰਦੇ ਸੀ ਔਰ ਕੰਜਕਾਂ ਲੱਭਦੇ ਸੀ, ਔਰ ਉਸ ਤੋਂ ਕੁਝ ਦਿਨ ਬਾਅਦ ਇਹ ਕੰਜਕਾਂ ਇਸ ਘਰ ਦੇ ਬਾਹਰ ਜਿਹੜੀਆਂ ਉਹ ਖੜੀਆਂ ਸੀਗੀਆਂ। ਜਦੋਂ ਤੁਹਾਡੀ ਇਹ ਵੀਡੀਓ ਵਾਇਰਲ ਹੋਈ ਸੀਗੀ, ਅਸੀਂ ਲੋਕ ਦੋ ਤਿੰਨ ਜਣੇ ਅਸੀਂ ਆਪਣਾ ਚਾਹ ਪੀ ਰਹੇ ਸੀ, ਅਸੀਂ ਤੁਹਾਡੀ ਵੀਡੀਓ ਦੇਖੀ ਤੇ ਅਸੀਂ ਇਸ ਸਥਾਨ ਤੇ ਪਹੁੰਚ ਗਏ। ਜਦੋਂ ਅਸੀਂ ਇੱਥੇ ਦੇਖਿਆ ਕਿ ਇਹ ਦੋ ਬੱਚੀਆਂ ਛੋਟੀਆਂ ਛੋਟੀਆਂ ਔਰ ਇਹਨਾਂ ਦੀ ਮਾਤਾ ਬਜ਼ੁਰਗ ਤੇ ਇੱਕ ਇਹਨਾਂ ਦੀ ਭੂਆ ਜੀ, ਜਿਹੜੀਆਂ ਕਿ ਇਸ ਸਰਦੀ ਦੇ ਮੌਸਮ ਦੇ ਵਿੱਚ ਬਾਹਰ ਜਿਹੜੀਆਂ ਬੈਠੀਆਂ ਸੀਗੀਆਂ। ਅਸੀਂ ਇਹਨਾਂ ਤੋਂ ਪੁੱਛਿਆ, ਮੁਹੱਲੇ ਵਾਲੇ ਤੋਂ ਪੁੱਛਿਆ ਵੀ ਇਹ ਕੀ ਕਾਰਨ ਆ? ਇਹਨਾਂ ਨੇ ਕਿਹਾ ਜੀ ਇਹ ਇਹਨਾਂ ਦੀ ਮਾਤਾ ਤੇ ਇਹਨਾਂ ਦੇ ਪਿਤਾ ਦੇ ਕੁਝ ਡਿਸਪਿਊਟ ਦੇ ਕਾਰਨ ਲੋਨ ਲਿਆ ਸੀਗਾ। ਲੋਨ ਲੈਣ ਤੋਂ ਬਾਅਦ ਜਿਹੜਾ ਲੋਨ ਨਹੀਂ ਦਿੱਤਾ ਗਿਆ ਤੇ ਬੈਂਕ ਨੇ ਸਰਫੇਸੀ ਕੇਸ ਕਰਕੇ ਇਸ ਨੂੰ ਤਾਲਾ ਲਗਾ ਦਿੱਤਾ। ਲੇਕਿਨ ਅਸੀਂ ਖੁਸ਼ਕਿਸਮਤੀ ਸਮਝਦੇ ਹਾਂ, ਸਾਡੇ ਜਿੰਨੇ ਵੀ ਸਹਿਯੋਗੀ ਨੇ, ਅਸੀਂ ਇੱਕ ਟੀਮ ਬਣਾਈ। ਟੀਮ ਬਣਾ ਕੇ ਇਸ ਪ੍ਰਸ਼ਾਸਨ ਦੇ ਨਾਲ ਵਾਸਤਾ ਕੀਤਾ, ਏਡੀਸੀ ਸਾਹਿਬ ਨਾਲ ਵਾਸਤਾ ਕੀਤਾ, ਤਹਿਸੀਲਦਾਰ ਸਾਹਿਬ ਨਾਲ ਵਾਸਤਾ ਕੀਤਾ ਔਰ ਇਹਦਾ ਪ੍ਰਯਾਸ ਜਾਰੀ ਰੱਖਿਆ। ਐਂਡ ਅਸੀਂ ਇਸ ਪੁਆਇੰਟ ਤੇ ਪਹੁੰਚੇ ਕਿ ਬੈਂਕ ਨੇ ਕੋਈ 5.5-6 ਲੱਖ ਰੁਪਏ ਦਾ ਲੋਨ ਜਿਹੜਾ ਤੈਅ ਕੀਤਾ ਸੀਗਾ। ਅਸੀਂ ਲੋਕਾਂ ਨੇ ਸਾਰਿਆਂ ਨੇ, ਮਹਿੰਦਰੂ ਸਾਹਿਬ, ਚਾਚਾ ਜੀ, ਡਾਕਟਰ ਤਰਸੇਮ ਜੀ, ਚਾਚਾ ਜੀ ਔਰ ਆਪਣੇ ਜਿੰਨੇ ਵੀ ਸਾਡੇ ਸਾਥੀ ਨੇ, ਮਨਪ੍ਰੀਤ ਜੀ, ਮਿੰਟੂ ਜੀ, ਦਵਿੰਦਰ ਸਿੰਘ ਜੀ ਗ੍ਰੀਨ ਹੋਟਲ ਤੋਂ ਔਰ ਹੋਰ ਕਾਫੀ ਸਾਥੀਆਂ ਦੇ ਨਾਲ ਅਸੀਂ ਮਿਲ ਕੇ ਸਾਰੀ ਪਲੈਨਿੰਗ ਕੀਤੀ ਕਿ ਅਸੀਂ ਇਸ ਦਾ ਇੱਕ ਜਿਹੜਾ ਬੀੜਾ, ਇਹ ਜਿਹੜੀਆਂ ਬੱਚੀਆਂ ਜਿਹੜੀਆਂ ਨੇ ਬੇਸਹਾਰਾ ਜਿਹੜੀਆਂ ਹੋ ਗਈਆਂ ਨੇ, ਇਹਨਾਂ ਨੂੰ ਅੰਦਰ ਵਾੜਨਾ। ਅਸੀਂ ਲੋਕਾਂ ਨੇ ਸਾਰੇ ਆਪਸ ਦੇ ਵਿੱਚ ਪੈਸੇ ਇਕੱਠੇ ਕਰਕੇ 4 ਲੱਖ ਦੇ ਵਿੱਚ ਜਿਹੜੀ ਸੈਟਲਮੈਂਟ ਜਿਹੜੀ ਅਸੀਂ ਇਹ ਬੈਂਕ ਦੇ ਨਾਲ ਕੀਤੀ ਔਰ ਅਸੀਂ ਧੰਨਵਾਦੀ ਹਾਂ ਏਡੀਸੀ ਸਾਹਿਬ ਦਾ ਔਰ ਪ੍ਰਸ਼ਾਸਨ ਦਾ ਕਿ ਉਹਨਾਂ ਨੇ ਸਾਡਾ ਇਹਦੇ ਵਿੱਚ ਪੂਰਾ ਸਾਥ ਵੀ ਦਿੱਤਾ। ਅਸੀਂ ਮੰਤਰੀ ਸਾਹਿਬ ਕੋਲ ਵੀ ਗਏ, ਮੰਤਰੀ ਸਾਹਿਬ ਨੇ ਵੀ ਇਹ ਪ੍ਰਯਾਸ ਕੀਤਾ ਕਿ ਬੱਚਿਆਂ ਨੂੰ ਅੰਦਰ ਵਾੜਿਆ ਜਾਵੇ। ਔਰ ਅੱਜ ਸਾਡਾ ਜਿਹੜਾ ਪ੍ਰਯਾਸ ਆ ਇਸ ਮਹੱਲੇ ਦੇ ਨਾਲ ਜੋਗਿੰਦਰ ਪਟਵਾਰੀ ਜੀ, ਓਮ ਜੂਲਰ ਜੀ ਔਰ ਇਹਨਾਂ ਸਾਰਿਆਂ ਦੇ ਕਰਕੇ ਮੈਂ ਧੰਨਵਾਦ ਕਰਦਾ ਸਾਰਿਆਂ ਦਾ। ਆਪਣੇ ਹੋਟਲ ਐਸੋਸੀਏਸ਼ਨ ਦੇ ਰਕੇਸ਼ ਔਲ ਜੀ ਵੀ, G20 ਦੇ ਮੈਂਬਰ ਸਾਹਿਬਾਨ ਜਿੰਨੇ ਵੀ ਨੇ, ਵਪਾਰ ਮੰਡਲ ਦੇ ਮੈਂਬਰ ਸਾਹਿਬਾਨ ਜਿਨ੍ਹਾਂ ਨੇ ਸਾਰਾ ਸਹਿਯੋਗ ਕੀਤਾ ਔਰ ਹਿੰਦੂ ਕੋਆਪਰੇਟਿਵ ਬੈਂਕ ਦੇ ਚੇਅਰਮੈਨ ਮਹਿੰਦਰੂ ਜੀ ਔਰ ਲਾਇਨਸ ਕਲੱਬ ਤੋਂ ਜਿੰਨੇ ਵੀ ਮੈਂਬਰ ਸਾਡੇ ਨਾਲ ਜੁੜੇ ਔਰ ਸਾਰਿਆਂ ਨੇ ਇਹ ਸਹਿਯੋਗ ਕਰਕੇ ਅੱਜ ਇਸ ਭਾਗਾਂ ਭਰਿਆ ਦਿਨ ਜਿਹੜਾ ਤੁਸੀਂ ਦੇਖ ਰਹੇ ਹੋ ਹੁਣ ਕਿ ਅੱਜ ਅਸੀਂ ਬੈਂਕ ਦੇ ਵਿੱਚ ਜਿਹੜਾ ਲੋਨ ਦੇ ਪੈਸੇ ਅਦਾ ਕਰ ਦਿੱਤੇ ਔਰ ਉਹਨਾਂ ਨੇ ਸਾਨੂੰ ਜਿਹੜੀ ਚਾਬੀ ਦੇਤੀ ਹੈ ਔਰ ਇਹ ਚਾਬੀ ਲੈ ਕੇ ਅੱਜ ਅਸੀਂ ਇਸ ਬੱਚਿਆਂ ਨੂੰ ਜਿਹੜਾ ਅੱਜ ਇਹਨਾਂ ਦੇ ਇਹ ਬੱਚੀਆਂ ਛੋਟੀਆਂ ਛੋਟੀਆਂ ਜਿਹੜੀਆਂ ਨੇ, ਇਹਨਾਂ ਨੂੰ ਅੱਜ ਅਸੀਂ ਇਸ ਘਰ ਦੇ ਅੰਦਰ ਵਾੜਿਆ। ਮੈਂ ਸਮਝਦਾ ਕਿ ਪ੍ਰਭੂ ਪਰਮੇਸ਼ਰ ਦੀ ਬੜੀ ਇੱਕ ਨਿਆਮਤ ਆ ਕਿ ਜਿਹੜਾ ਸਾਡੇ ਉੱਤੇ ਔਰ ਸਾਰੇ ਸਾਥੀਆਂ ਦੇ ਉੱਤੇ ਜਿਨ੍ਹਾਂ ਨੇ ਇਹ ਪ੍ਰਯਾਸ ਕਰਕੇ ਜਿਹੜਾ ਇਸ ਬੱਚੀਆਂ ਨੂੰ ਅੱਜ ਅੰਦਰ ਵਾੜਿਆ ਔਰ ਜਿਨ੍ਹਾਂ 32 ਵਿਅਕਤੀਆਂ ਨੇ ਇਸ ਯੋਗਦਾਨ ਦੇ ਵਿੱਚ ਹਿੱਸਾ ਪਾਇਆ ਔਰ ਮੈਂ ਉਹਨਾਂ 32 ਮੈਂਬਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਹਿਯੋਗ ਦੀ ਰਾਸ਼ੀ ਭੇਟ ਕਰਕੇ ਇਹਨਾਂ ਬੱਚਿਆਂ ਦੇ ਉੱਤੇ ਅੱਛਾ ਕਰਮ ਕੀਤਾ ਔਰ ਇਹਨਾਂ ਨੂੰ ਅੱਜ ਘਰ ਜਿਹੜਾ ਮੁਹੱਈਆ ਕਰਾਇਆ।
ਪਠਾਨਕੋਟ ਦੇ ਵਿੱਚ ਇੱਕ ਬੜੀ ਮੰਦਭਾਗੀ ਇੱਕ ਐਸਾ ਕੰਮ ਹੋਇਆ ਪਠਾਨਕੋਟ ਦੇ ਵਿੱਚ ਕਿ ਇੱਕ ਪਰਿਵਾਰ ਨੇ ਬੈਂਕ ਤੋਂ ਕਰਜ਼ਾ ਲਿਆ, ਉਹ ਲੇਡੀ ਨੇ ਆਪਣੀ ਦੋਵਾਂ ਬੱਚੀਆਂ ਨੂੰ ਛੱਡ ਕੇ ਤੇ ਉਹ ਚਲੀ ਗਈ ਇੱਥੋਂ ਔਰ ਬੈਂਕ ਨੇ ਉਹਦੇ ਤੇ ਤਾਲਾ ਲਾਤਾ।
ਕੁਝ ਦੇਰ ਵੇਟ ਕੀਤੀ, ਜਦੋਂ ਪੈਸਾ ਵਾਪਸ ਨਹੀਂ ਮਿਲਿਆ, ਬੈਂਕ ਨੇ ਉੱਤੇ, ਗ੍ਰਾਮੀਣ ਬੈਂਕ ਹੈ, ਪੰਜਾਬ ਗ੍ਰਾਮੀਣ ਬੈਂਕ, ਉਹਨੇ ਤਾਲਾ ਲਾ ਦਿੱਤਾ। ਉਹ ਇਹ ਚੀਜ਼ ਵੀਡੀਓ ਜਦੋਂ ਵਾਇਰਲ ਹੋਈ ਤੇ ਸਾਰੇ ਸਾਡੇ ਵਪਾਰ ਮੰਡਲ ਦੇ ਸਾਰੇ ਸੱਜਣਾ ਨੇ ਇਸ ਗੱਲ ਨੂੰ ਬੜੇ ਜ਼ੋਰ ਸ਼ੋਰ ਨਾਲ ਉਠਾਇਆ, ਔਰ ਕਿਉਂਕਿ ਛੋਟੀ ਛੋਟੀਆਂ ਬੱਚੀਆਂ ਸੀ ਜਿਨ੍ਹਾਂ ਨੂੰ ਘਰ ਚੋਂ ਕੱਢਤਾ ਗਿਆ ਔਰ ਘਰੋਂ ਕੱਢ ਕੇ ਬਾਹਰ ਬਿਠਾ ਦਿੱਤਾ, ਸਰਦੀਆਂ ਦੇ ਦਿਨ ਸੀ। ਤੋ ਜਦੋਂ ਇਹ ਵਾਇਰਲ ਹੋਈ ਤਾਂ ਉਹੀ ਸਾਰੇ ਹੀ ਸਾਰੇ ਸ਼ਹਿਰਦਾਰ ਇਕੱਠੇ ਹੋਏ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡਾ ਵਪਾਰ ਮੰਡਲ, ਸਾਡੀ ਲਾਇਨਸ ਕਲੱਬ ਦੇ ਬੜੇ ਦੋਸਤ, ਸਾਰਿਆਂ ਨੇ ਇਕੱਠੇ ਹੋ ਕੇ ਇਹ ਫੈਸਲਾ ਕੀਤਾ ਵੀ ਇਹਦਾ ਪੈਸਾ ਜਿਹੜਾ ਵੀ ਹੈ ਬੈਂਕ ਦਾ, ਉਹ ਅਸੀਂ ਤਾਰਾਂਗੇ ਔਰ ਬੈਂਕ ਦਾ ਪੈਸਾ ਦੇ ਕੇ ਅਸੀਂ ਇਹਨਾਂ ਬੱਚਿਆਂ ਨੂੰ ਘਰ ਦੇ ਅੰਦਰ ਵਾੜਨਾ। ਮੈਨੂੰ ਇਸ ਗੱਲ ਦੀ ਅੱਜ ਖੁਸ਼ੀ ਹੈ ਕਿ ਅੱਜ ਉਹਦੇ ਵਿੱਚ ਕਾਫੀ ਜ਼ਿਆਦਾ ਬੈਂਕ ਨੇ ਵੀ ਸਾਡੇ ਨਾਲ ਸਹਿਯੋਗ ਕੀਤਾ, ਸਾਡੀ ਐਡਮਿਨਿਸਟ੍ਰੇਸ਼ਨ ਨੇ ਬੜਾ ਸਹਿਯੋਗ ਕੀਤਾ, ਸਾਡੇ ਮੰਤਰੀ ਜੀ ਨੇ ਵੀ ਉਹਦੇ ਵਾਸਤੇ ਬੜਾ ਸਾਡੇ ਨਾਲ ਸਹਿਯੋਗ ਕੀਤਾ, ਮੰਤਰੀ ਕਟਾਰੂਚੱਕ ਜੀ ਨੇ। ਸਾਰਿਆਂ ਨੇ ਇਕੱਠੇ ਹੋ ਕੇ ਇਸ ਕੰਮ ਦਾ ਬੀੜਾ ਉਠਾਇਆ। ਔਰ ਅੱਜ
ਕਿੰਨਾ ਲੋਨ ਲਿਆ ਗਿਆ ਸੀ ਔਰ ਕਿੰਨੇ ਲੋਨ ਦੀ?
ਲੋਨ ਤੇ 4 ਲੱਖ ਰੁਪਏ ਲਿਆ ਗਿਆ ਸੀ, ਉਹ ਜਿਹੜਾ ਅੱਜ ਉਹ 7-8 ਲੱਖ ਦੇ ਕਰੀਬ ਬਣ ਗਿਆ ਦਾ ਸੀ। ਉਹ ਫਿਰ ਬੈਂਕ ਨੂੰ ਅਸੀਂ ਬੁਲਾਇਆ, ਫਿਰ ਉੱਥੇ ਸਾਰੇ ਸਾਡੇ ਵਪਾਰ ਮੰਡਲ ਦੇ ਸਾਰੇ ਸੋਢੀ ਸਾਹਿਬ, ਸਾਡੇ ਚਾਚਾ ਜੀ, ਸਾਡੇ ਮਨਪ੍ਰੀਤ ਸਾਹਨੀ ਜੀ, ਡਾਕਟਰ ਤਰਸੇਮ ਸਿੰਘ, ਸਾਰੇ ਦੋਸਤਾਂ ਨੇ ਇਕੱਠੇ ਹੋ ਕੇ ਜਦੋਂ ਅਸੀਂ ਏਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਇਹ ਪੈਸਾ ਤੇ ਅਸੀਂ ਦੇਣ ਨੂੰ ਤਿਆਰ ਹਾਂ, ਵੀ ਬੈਂਕ ਓਨੇ ਕੁ ਪੈਸੇ ਲਏ ਜਿੰਨੇ ਉਹਨਾਂ ਨੇ ਬੈਂਕ ਦਾ ਲੋਨ ਲਿਆ। ਤੋ ਅਸੀਂ ਉਹਨਾਂ ਨਾਲ ਬਹਿ ਕੇ ਨੈਗੋਸ਼ੀਏਟ ਕਰਕੇ ਅਸੀਂ ਉਹ ਪੈਸਾ ਜਿਹੜਾ ਉਹਨਾਂ ਨਾਲ ਨੈਗੋਸ਼ੀਏਟ ਕੀਤੀ ਬੈਂਕ ਨਾਲ, ਵਿਦ ਦੀ ਏਡੀਸੀ ਸਾਹਿਬ ਨੂੰ ਵਿੱਚ ਬਿਠਾਇਆ ਔਰ ਉਹਦੇ ਵਿੱਚ ਜੋ ਫੈਸਲਾ ਹੋਇਆ ਕਿ ਇੰਨੇ ਪੈਸੇ ਜਮ੍ਹਾਂ ਕਰਾ ਦਿਓ, ਔਰ ਉਹ ਅਸੀਂ ਉਹ ਸਾਰਿਆਂ ਨੇ, ਸਾਰੇ ਸ਼ਹਿਰਦਾਰਾਂ ਨੇ ਇਕੱਠੇ ਹੋ ਕੇ ਉਹ ਪੈਸਾ ਜਮ੍ਹਾਂ ਕੀਤਾ ਔਰ ਉਹ ਜਮ੍ਹਾਂ ਕਰਕੇ ਤੇ ਅੱਜ ਅਸੀਂ ਬੈਂਕ 'ਚ ਜਮ੍ਹਾਂ ਕਰਾਇਆ ਔਰ ਬੈਂਕ ਕੋਲੋਂ ਅਸੀਂ ਚਾਬੀਆਂ ਲਿਆ ਕੇ ਸਾਰੇ ਅੱਜ ਸਾਡੇ ਨਾਲ ਸਾਡੇ ਸ਼ਹਿਰ ਦੇ ਸਾਰੇ ਦੋਸਤ ਸਾਡੇ ਨਾਲ ਇਕੱਠੇ ਹੋ ਕੇ ਅਸੀਂ ਆਏ ਹਾਂ ਔਰ ਅਸੀਂ ਉਹ ਬੱਚੀਆਂ ਨੂੰ ਅੱਜ ਤਾਲਾ ਖੋਲ੍ਹ ਕੇ ਉਹਨਾਂ ਬੱਚੀਆਂ ਨੂੰ ਅੰਦਰ ਭੇਜਿਆ, ਤਾਂ ਕਿ ਉਹ ਬੱਚੇ ਜਿਹੜੇ ਪਿਛਲੇ 4-5 ਮਹੀਨੇ ਤੋਂ ਬਾਹਰ ਧੱਕੇ ਖਾ ਰਹੇ ਸੀ, ਬੱਚੀਆਂ ਸਕੂਲ ਵੀ ਨਹੀਂ ਜਾ ਰਹੀਆਂ ਸੀ। ਉਹ ਮੈਂ ਧੰਨਵਾਦੀ ਹਾਂ ਉਹਦੇ ਮਹੱਲੇਦਾਰ, ਮਹੱਲੇ ਦੇ, ਜਿਸ ਮਹੱਲੇ ਚੋਂ ਲੈ ਰਹੇ ਆ, ਉਹਨਾਂ ਲੋਕਾਂ ਦੇ, ਜਿਨ੍ਹਾਂ ਉਹਨਾਂ ਬੱਚਿਆਂ ਨੂੰ ਆਪਣੇ ਕੋਲ ਰੱਖਿਆ ਬੱਚੀਆਂ ਨੂੰ, ਔਰ ਸਾਰੇ ਸ਼ਹਿਰ ਵਾਸੀਆਂ ਨੇ ਵੀ ਸਾਥ ਦਿੱਤਾ ਔਰ ਸਾਰਿਆਂ ਨੇ ਕਰਕੇ ਅੱਜ ਅਸੀਂ ਬੱਚੀਆਂ ਨੂੰ ਆਪਣੇ ਘਰ ਭੇਜਿਆ। ਇਸ ਗੱਲ ਦੀ ਸਾਨੂੰ ਸਾਰਿਆਂ ਨੂੰ ਬੜੀ ਖੁਸ਼ੀ ਆ। ਮੈਂ ਸਾਰੇ ਉਹਨਾਂ ਦੋਸਤਾਂ ਦਾ ਜਿਨ੍ਹਾਂ ਨੇ ਇਹਦੇ ਵਿੱਚ ਸਾਨੂੰ ਸਹਿਯੋਗ ਕੀਤਾ, ਮੈਂ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਜਦੋਂ ਵੀ ਕੋਈ ਸ਼ਹਿਰ ਦੇ ਉੱਤੇ ਕੋਈ ਇਹੋ ਜਿਹੀ ਮੁਸੀਬਤ ਆਏ, ਅਸੀਂ ਸਾਰੇ ਇਕੱਠੇ ਹੋ ਜਾਈਏ, ਇਕੱਠੇ ਹੋ ਕੇ ਜਿੱਥੇ ਅਸੀਂ ਕਰ ਸਕਦੇ ਹਾਂ, ਜਿੰਨਾ ਕਰ ਸਕਦੇ ਹਾਂ, ਮਾਨਵਤਾ ਦੀ ਸੇਵਾ ਦੇ ਲਈ ਅੱਗੇ ਆਉਂਦੇ ਰਹੀਏ। ਧੰਨਵਾਦ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.